ਹੜ੍ਹਾਂ ਦੇ ਕਾਰਨ ਆਹ ਹਾਲਾਤ ਵੇਖ ਲਓ ਤਰਨਤਾਰਨ ਜ਼ਿਲ੍ਹੇ ਦੇ ਕੀ ਬਣ ਚੁੱਕੇ ਨੇ। ਲੋਕ ਆਪਣੇ ਘਰਾਂ ਨੂੰ ਛੱਡਣ ਲਈ ਮਜਬੂਰ ਹੋ ਗਏ ਨੇ। ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਇੱਥੋਂ ਦੇ ਲੋਕਾਂ ਨੂੰ। ਫਸਲਾਂ ਡੁੱਬ ਗਈਆਂ, ਦੂਰ ਦੂਰ ਤੱਕ ਜਿੱਧਰ ਵੇਖੋ ਪਾਣੀ ਹੀ ਪਾਣੀ। ਪਰਮਾਤਮਾ ਭਲੀ ਕਰੇ। ਕਿੰਨੇ ਬੇਜ਼ਬਾਨ ਜਾਨਵਰ ਜਿਹੜੇ ਰੁੜ ਚੁੱਕੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਓ, ਇਸ ਵਕਤ ਮਾਝੇ ਦੀ ਧਰਤੀ ਤਰਨਤਾਰਨ ਜ਼ਿਲ੍ਹਾ ਪਿੰਡ ਮੁੰਡਾ 'ਚ ਖੜੇ ਆਪਾਂ। ਆ ਹਾਲਾਤ ਵੇਖ ਲਓ ਆਲੇ ਦੁਆਲੇ, ਇਹ ਪਾਣੀ ਦਿਨੋਂ ਦਿਨ ਵੱਧ ਰਿਹਾ ਔਰ ਇਹ ਕਿੰਨੇ ਪਿੰਡ, ਕਿੰਨਾ ਇਲਾਕਾ ਪ੍ਰਭਾਵਿਤ ਹੋ ਗਿਆ। ਫਸਲਾਂ ਡੁੱਬ ਗਈਆਂ, ਮੱਝਾਂ ਤੱਕ ਡੁੱਬ ਗਈਆਂ, ਕਈ ਘਰਾਂ ਦੇ ਘਰ ਪਾਣੀ 'ਚ ਡੁੱਬ ਗਏ। ਜਿਹੜੇ ਲੋਕ ਪੰਜਾਬ ਦੇ ਪਾਣੀਆਂ ਤੇ ਆਪਣਾ ਹੱਕ ਜਤਾਉਂਦੇ ਆ, ਜੋ ਕਿੱਥੇ ਆ? ਕੀ ਲੋੜ ਹੈ ਉਹਨਾਂ ਨੂੰ ਪੰਜਾਬ ਦੇ ਨਾਲ ਖਲੋਣ ਦੀ ਕਿ ਨਹੀਂ ਖਲੋਣ ਦੀ ਲੋੜ? ਪੰਜਾਬ ਦੇ ਪਾਣੀਆਂ ਤੇ ਰਾਜਨੀਤੀ ਕੀਤੀ ਜਾਂਦੀ, ਪੰਜਾਬ ਦੇ ਪਾਣੀਆਂ ਤੇ ਆਪਣਾ ਹੱਕ ਜਤਾਇਆ ਜਾਂਦਾ, ਪਰ ਜਦੋਂ ਕੁਦਰਤੀ ਆਫਤਾਂ ਆਉਂਦੀਆਂ ਨੇ ਉਹਨਾਂ ਦਾ ਸਾਹਮਣਾ ਪੰਜਾਬ ਦੇ ਲੋਕ ਕਰਦੇ ਨੇ, ਨਾ ਕਿ ਉਹ ਰਾਜਨੀਤਿਕ ਪਾਰਟੀਆਂ, ਨਾ ਉਹ ਰਾਜਨੀਤਿਕ ਲੋਕ। ਕਦੀ ਸੈਂਟਰ ਦੇ ਕਹਿੰਦੇ ਨੇ, ਕਦੀ ਪੰਜਾਬ ਦੇ ਲਾਗੇ ਦੂਜੇ ਸੂਬਿਆਂ ਦੇ ਕਹਿੰਦੇ ਨੇ ਕਿ ਇਹ ਪਾਣੀ ਸਾਡਾ ਵਾ, ਪਰ ਆਹ ਹਾਲਾਤ ਵੇਖ ਲਓ, ਇਹਦੇ ਵਿੱਚ ਦੂਰ ਦੂਰ ਤੱਕ ਤੁਸੀਂ ਵੇਖੋ ਕਿ ਆਲੇ ਦੁਆਲੇ ਪਾਣੀ ਹੀ ਪਾਣੀ ਆ। ਕਿੰਨੇ ਘਰਾਂ ਦੇ ਘਰ ਡੁੱਬ ਗਿਆ। ਇੱਕ ਗੁਰੂ ਘਰ ਆ, ਉੱਥੋਂ ਤੱਕ ਵੇਖੋ, ਦਰਿਆ ਬਹੁਤ ਦੂਰ ਆ ਹਲੇ, ਪਰ ਇੱਥੇ ਦੇ ਲੋਕ ਇੱਕ ਦੂਜੇ ਦੇ ਨਾਲ ਖਲੋਤੇ ਨੇ। ਜਦੋਂ ਕਿਸੇ ਤੇ ਕੋਈ ਆਫਤ ਆਉਂਦੀ ਆ ਵਰਲਡ ਦੇ ਵਿੱਚ, ਉੱਥੇ ਪੰਜਾਬੀ ਲੋਕ, ਸਿੱਖ ਲੋਕ ਹਰ ਜਗ੍ਹਾ ਇੱਕ ਦੂਜੇ ਦੇ ਨਾਲ ਖਲੋ ਜਾਂਦੇ ਆ ਜਾ ਕੇ, ਕਿਉਂਕਿ ਗੁਰੂ ਸਾਹਿਬ ਦਾ ਸੰਦੇਸ਼ ਆ, ਮਨੁੱਖਤਾ ਦੀ ਸੇਵਾ ਕਰਨਾ ਸਾਡਾ ਫਰਜ਼ ਆ। ਅੱਜ ਇੱਥੇ ਵੀ ਪੰਜਾਬ ਦੇ ਨਾਲ ਪੰਜਾਬ ਹੀ ਖਲੋਤਾ। ਜਦੋਂ ਆਫਤ ਆਈ, ਕੋਈ ਦੂਜਾ ਨਹੀਂ ਆਣ ਕੇ ਖਲੋਤਾ, ਸਾਡੇ ਲੋਕ ਇੱਕ ਦੂਜੇ ਦੇ ਨਾਲ ਖਲੋ ਗਏ ਆਣ ਕੇ ਤੇ ਇੱਕ ਦੂਜੇ ਦੀਆਂ ਬਾਹਾਂ ਬਣ ਗਏ ਆ। ਸੋ ਘਰਾਂ ਦੇ ਬਹੁਤ ਨੁਕਸਾਨ ਹੋ ਗਿਆ, ਬਹੁਤ ਸਾਰੀਆਂ ਫਸਲਾਂ ਦੇ ਨੁਕਸਾਨ ਹੋ ਗਿਆ। ਮੇਰੀ ਬੇਨਤੀ ਆ ਕਿ ਇਹਨਾਂ ਲੋਕਾਂ ਦੀ ਮਦਦ ਕਰੀਏ, ਆਣ ਕੇ ਇਹਨਾਂ ਦੇ ਨਾਲ ਖਲੋਈਏ ਜਿਹੜੇ ਲੋਕ ਅੱਜ ਇਹਨਾਂ ਮੁਸੀਬਤਾਂ ਨਾਲ ਜੂਝ ਰਹੇ ਆ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਾਂ ਜਿੰਨੇ ਜਿੰਨੇ ਜੋਗੇ ਹੈਗੇ ਆ ਇੱਥੇ ਆਣ ਕੇ ਆਪਣੀ ਸੇਵਾ ਕਰੀਏ, ਆਪਣੇ ਲੋਕਾਂ ਦੇ ਨਾਲ ਖਲੋਈਏ ਔਰ ਮਨੁੱਖਤਾ ਦੀ ਸੇਵਾ ਦੇ ਵਿੱਚ ਹੀ ਸੱਚੀ ਸੇਵਾ ਇਹ ਵੀ ਸੇਵਾ ਵਾ, ਜਿੱਥੇ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ ਜਿਹੜੇ ਆ ਮਹਾਂਪੁਰਸ਼ ਦਰਿਆਵਾਂ ਦੇ ਮੁੱਖ ਮੋੜ ਤੇ ਜਿਨ੍ਹਾਂ ਨੇ ਬੰਨ ਲਾ ਰਹੇ, ਥਾਂ ਥਾਂ ਤੇ ਜਾ ਕੇ ਸੇਵਾ ਕਰ ਰਹੇ ਆ। ਬਹੁਤ ਸਾਰੀਆਂ ਸਿੱਖ ਸੰਪਰਦਾਵਾਂ ਔਰ ਸਮਾਜ ਸੇਵੀ ਲੋਕ ਆ ਜਿਹੜੇ ਆਪੋ ਆਪਣਾ ਯੋਗਦਾਨ ਪਾ ਰਹੇ ਆ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਜਾ ਕੇ ਆਪਣੇ ਲੋਕਾਂ ਦੇ ਨਾਲ ਖਲੋਈਏ। ਇਹਦੇ ਵਿੱਚ ਹਾਲਾਤ ਤੁਸੀਂ ਵੇਖ ਲਿਆ, ਕਿੱਥੋਂ ਤੱਕ ਦੂਰ ਦੂਰ ਤੱਕ ਪਾਣੀ ਹੀ ਪਾਣੀ ਹੈ। ਇਹ ਪਾਣੀ ਜਿਹਨੇ ਅਨੇਕਾਂ ਫਸਲਾਂ ਡਬੋਤੀਆਂ, ਤਬਾਹ ਕਰਤੇ, ਘਰਾਂ ਦੇ ਘਰ ਲੋਕਾਂ ਨੂੰ ਛੱਡਣੇ ਪੈ ਗਏ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਸ ਪਾਣੀ ਤੇ ਰਾਜਨੀਤੀ ਹੁੰਦੀ ਸੀ, ਅੱਜ ਉਹ ਸੂਬਿਆਂ ਦੇ ਮੁੱਖ ਮੰਤਰੀ, ਸੈਂਟਰ ਸਰਕਾਰ ਕੋਈ ਨਹੀਂ ਬੋਲ ਰਿਹਾ। ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨਾਲ ਖਲੋਤੇ। ਇਹ ਆਫਤ ਜਿਹੜੀ ਆਈ ਆ, ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਆਪਣੇ ਲੋਕਾਂ ਨਾਲ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਈਏ ਤੇ ਜਿੰਨਾ ਜਿੰਨੀ ਵੀ ਸੇਵਾ ਕਰ ਸਕਦੇ ਹਾਂ ਆਣ ਕੇ ਸੇਵਾ ਪਾਈਏ। ਔਰ ਅੱਜ ਸਾਥ ਦੀ ਲੋੜ ਆ, ਇੱਕ ਦੂਜੇ ਦਾ ਸਾਥ ਦਈਏ ਆਣ ਕੇ। ਸੋ ਜਿੱਥੇ ਜਿੱਥੇ ਵੀ ਆਫਤਾਂ ਆਈਆਂ ਨੇ, ਸੋ ਭਰਾਓ ਵੱਧ ਤੋਂ ਵੱਧ ਉੱਥੇ ਆ ਕੇ ਸਾਥ ਦਿਓ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸਾਡੇ ਗੁਰੂ ਨੇ ਵੀ ਸਾਨੂੰ ਮਨੁੱਖਤਾ ਦੇ ਰਸਤੇ ਤੇ ਤੋਰਿਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਇਆਂ ਮੈਂ ਵੀਰ ਜੀ ਨੂੰ ਕਹੂੰਗਾ ਕਿ ਇਹ ਦੂਰ ਦੂਰ ਤੱਕ ਇੱਕ ਵਾਰੀ ਵਿਖਾ ਦਿੱਤਾ ਜਾਵੇ ਵੀ ਕਿੱਥੋਂ ਤੱਕ ਪਾਣੀ ਹੀ ਪਾਣੀ ਆ, ਆਲੇ ਦੁਆਲੇ ਘੁਮਾ ਲਿਓ ਵੀ ਹਰ ਜਗ੍ਹਾ ਤੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਊਗਾ। ਆ ਵੇਖੋ, ਕੋਈ ਵੀ ਲਾਗੇ ਲਾਗੇ ਤੁਸੀਂ ਦੇਖ ਲਓ, ਤੁਹਾਨੂੰ ਘਰ ਡੁੱਬੇ ਦਿਖਣਗੇ। ਆ ਆਲੇ ਦੁਆਲੇ ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਪੈਂਦੀ ਆ, ਪਾਣੀ ਹੀ ਪਾਣੀ ਆ। ਕਈ ਪਿੰਡਾਂ ਦੇ ਪਿੰਡ ਜਿਹੜਾ ਡੁੱਬ ਗਿਆ। ਇਹ ਮਾਝੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ।